रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
ਅੱਜ ਸਵੇਰੇ ਤੜਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਬੂੰਦਾਬਾਂਦੀ ਹੋਣ ਦਾ ਖੂਬਸੂਰਤ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ, ਕਰੋ ਦਰਸ਼ਨ। ਐਮਪੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਵੱਲੋਂ ਫਿਰ ਦਿੱਤਾ ਵੱਡਾ ਬਿਆਨ, ਛਿੜ ਚੁੱਕੀ ਸਿਆਸੀ ਜੰਗ। ਯੂਪੀ ਦੇ ਲਖੀਮਪੁਰ ਖੀਰੀ 'ਚ ਸਿੱਖ ਭਾਈਚਾਰੇ ਲਈ ਇਤਰਾਜ਼ਯੋਗ ਸ਼ਬਦਾਵਲੀ ਵਰਤਣ ਦਾ ਮਾਮਲਾ ਗਿਆ ਭਖ, ਲੋਕਾਂ ਵੱਲੋਂ ਦਿੱਤਾ ਗਿਆ ਧਰਨਾ। ਰਾਸ਼ਟਰਪਤੀ ਚੋਣ 'ਚ ਟਰੰਪ ਨਾਲ ਬਹਿਸ ਕਰਨ ਲਈ ਤਿਆਰ ਕਮਲਾ ਹੈਰਿਸ। ਬਿਡੇਨ ਨੂੰ ਰਾਸ਼ਟਰਪਤੀ ਚੋਣ 'ਚੋਂ ਹਟਣ ਦੀ ਦਿੱਤੀ ਗਈ ਸੀ ਧਮਕੀ, ਟਰੰਪ ਨੇ ਕੀਤਾ ਵੱਡਾ ਦਾਅਵਾ। ਸੋ ਦਰਸ਼ਨ ਕਰੋ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਮ੍ਰਿਤਸਰ ਤੋਂ, ਜਿ- ਜਿੱਥੇ ਕਿ ਬਾਰਿਸ਼ ਦੀ ਬੂੰਦਾਂ ਦੇ ਕਰਕੇ ਮਨਮੋਹਕ ਨਜ਼ਾਰਾ ਜਿਹੜਾ ਹੈਗਾ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ ਹੈਗਾ ਆ। ਅੱਜ ਸਵੇਰੇ ਤੜਕਸਾਰ ਹੀ ਅੰਮ੍ਰਿਤਸਰ ਦੇ ਵਿੱਚ ਤੇਜ਼ ਹਵਾਵਾਂ ਅਤੇ ਬਾਰਿਸ਼ ਸ਼ੁਰੂ ਹੋ ਚੁੱਕੀ। ਉਸ ਤੋਂ ਬਾਅਦ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਹਨੂੰ ਦੇਖ ਕੇ ਤੁਹਾਡੇ ਵੀ ਮਨ ਦੇ ਵਿੱਚ ਜਿਹੜਾ ਹੈਗਾ ਆ ਉਹ ਆਸਥਾ ਹੋਰ ਵੱਧਦੀ ਹੋਈ ਨਜ਼ਰ ਆਵੇਗੀ, ਕਿਉਂਕਿ ਬਹੁਤ ਹੀ ਸੋਹਣਾ ਔਰ ਮਨਮੋਹਕ ਨਜ਼ਾਰਾ ਜਿਹੜਾ ਹੈਗਾ ਆ ਦਰਬਾਰ ਸਾਹਿਬ ਦਾ ਦਿਖਾਈ ਦਿੰਦਾ ਪਿਆ ਇਸ ਬਾਰਿਸ਼ ਦੇ ਮੌਸਮ ਦੇ ਵਿੱਚ। ਔਰ ਸੰਗਤਾਂ ਦਾ ਇਕੱਠ ਤੁਸੀਂ ਵੇਖੋ, ਉਹਨਾਂ ਦਾ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਜਮਾਵੜਾ ਉੱਥੇ ਜਿਹੜਾ ਹੈਗਾ ਦਰਸ਼ਨ ਕਰਨ ਦੀ ਅਭਿਲਾਸ਼ਾ ਜਿਹੜੀ ਉਸੇ ਤਰ੍ਹਾਂ ਹੀ ਨਜ਼ਰ ਆਉਂਦੀ ਪਈ ਹੈਗੀ ਹੈ। ਲੱਖਾਂ ਲੋਕ ਉਸੇ ਬਾਰਿਸ਼ ਦੇ ਮੌਸਮ ਦੇ ਵਿੱਚ ਵੀ, ਵਰਦੀ ਬਾਰਿਸ਼ ਦੇ ਵਿੱਚ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਉਸੇ ਤਰ੍ਹਾਂ ਦਰਸ਼ਨ ਕਰਨ ਪਰਿਕਰਮਾ ਕਰਦੇ ਪਏ ਗਏ ਨੇ। ਵੀਡੀਓ ਜਰੂਰ ਚੰਗੀ ਲੱਗੀ ਤਾਂ ਵਾਹਿਗੁਰੂ ਜਰੂਰ ਲਿਖਿਓ, ਨਾਲ ਦੇ ਨਾਲ ਦਰਸ਼ਨ ਕਰੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਜਿੱਥੇ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਅੱਜ ਅੰਦਰਲੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਹੈਗੀਆਂ, ਅਲੌਕਿਕ ਨਜ਼ਾਰਾ ਤੁਹਾਨੂੰ ਦਿਖਾਉਂਦੇ ਪਏ ਹਾਂ। ਸੋ ਐਮਪੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫਿਰ ਬੋਲੇ ਚਰਨਜੀਤ ਸਿੰਘ ਚੰਨੀ, ਕਿਹਾ ਖਡੂਰ ਸਾਹਿਬ ਦੇ ਲੋਕਾਂ ਲਈ ਹੁਣ ਤਾਂ ਉਹਨੂੰ ਮਿਲਿਆ ਵੀ ਨਹੀਂ ਜਾ ਰਿਹਾ, ਕਿਉਂਕਿ ਉੱਥੋਂ ਇੱਕ ਐਮਪੀ ਬਣੇ ਨੇ ਔਰ ਵੱਡੀ ਲੀਡ ਤੋਂ ਜਿਹੜਾ ਆ ਐਮਪੀ ਦੀ ਚੋਣ ਜਿੱਤੀ ਗਈ ਆ। ਕਰਮਜੀਤ ਅਨਮੋਲ ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈਗੇ ਸੀ, ਉਹਨਾਂ ਨੂੰ ਵੱਡੀ ਲੀਡ ਤੋਂ ਹਰਾ ਕੇ ਜਿਹੜਾ ਆ ਖਡੂਰ ਸਾਹਿਬ ਤੋਂ ਐਮਪੀ ਬਣੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫਿਰ ਇੱਕ ਵਾਰ ਚਰਨਜੀਤ ਸਿੰਘ ਚੰਨੀ ਜਿਹੜੇ ਗਏ ਆ ਚੁੱਕੇ ਗਏ ਨੇ। ਉਹਨਾਂ ਵੱਲੋਂ ਆਖਿਆ ਗਿਆ ਗਿਆ ਤੇ ਮੈਂ ਜੋ ਸੰਸਦ ਦੇ ਵਿੱਚ ਕਿਹਾ ਬਿਲਕੁਲ ਸਹੀ ਕਿਹਾ ਗਿਆ, ਜੇ ਕੁਝ ਗਲਤ ਹੈਗਾ ਸੀ, ਇਹਨਾਂ ਨੂੰ ਕਿਸੇ ਚੀਜ਼ ਦਾ ਇਤਰਾਜ਼ ਹੈਗਾ ਸੀ ਤਾਂ ਉਹਦੇ ਅੰਮ੍ਰਿਤਪਾਲ ਦੇ ਕਾਗਜ਼ ਹੀ ਨਹੀਂ ਦਾਖਲ ਕਰਦੇ ਕਿ ਜਾਂ ਫਿਰ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਉਹਦੀ ਫਾਈਲ ਨੂੰ ਜਮ੍ਹਾਂ ਕੀਤਾ ਗਿਆ ਸੀ ਉਦੋਂ ਹੀ ਓਬਜੈਕਸ਼ਨ ਲਗਾ ਦਿੱਤੇ। ਜੇ ਸਾਰਾ ਸਾਰਾ ਕੁਝ ਸਹੀ ਹੈਗਾ ਸੀ ਤੇ ਫਿਰ ਕਿਉਂ ਉਹਨੂੰ ਹੁਣ ਲੋਕਾਂ ਨੂੰ ਮਿਲਣ ਨਹੀਂ ਦਿੰਦੇ ਪਏ? ਜੋ ਵੀ ਮੁੱਦਾ ਉਹਨਾਂ ਨੇ ਸੰਸਦ ਵਿੱਚ ਉਠਾਇਆ, ਮੇਰੇ ਵੱਲੋਂ ਬਿਲਕੁਲ ਉਹ ਸਹੀ ਉਠਾਇਆ ਗਿਆ ਗਾ। ਇਹ ਕਹਿਣਾ ਗਾ ਸੀ ਐਮਪੀ ਚਰਨਜੀਤ ਸਿੰਘ ਚੰਨੀ ਦਾ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਹੈਗੇ ਨੇ।
ਦੇਖੋ, ਅਸੀਂ ਗੱਲ ਕੀਤੀ ਹੈ ਜਿਹੜਾ ਖਡੂਰ ਸਾਹਿਬ ਹਲਕੇ ਦੇ ਵੀਹ ਲੱਖ ਵੋਟਰ ਹੈ ਉਹਨਾਂ ਦੀ, ਕਿ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਕੀਤੇ ਆ ਉਹਨੇ, ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ? ਜੇ ਇਹਨੂੰ ਮ- ਮ- ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਣੇ ਚਾਹੀਦੇ ਸੀ। ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੇ, ਉਦੋਂ ਸਰਕਾਰ ਨੇ ਕਿਉਂ ਨਹੀਂ ਓਬਜੈਕਟ ਕੀਤਾ ਕਿ ਇਹ ਗਲਤ ਬੰਦਾ, ਇਹਦੇ ਇਹ ਐਮਪੀ ਨਹੀਂ ਬਣਨਾ ਚਾਹੀਦਾ?
ਯੂਪੀ ਦੇ ਲਖੀਮਪੁਰ ਖੀਰੀ 'ਚ ਸਿੱਖ ਭਾਈਚਾਰੇ ਲਈ ਇਤਰਾਜ਼ਯੋਗ ਸ਼ਬਦਾਵਲੀ ਬੋਲਣ ਦਾ ਮਾਮਲਾ ਭਖ ਚੁੱਕਾ ਗਿਆ। ਉੱਥੋਂ ਦੇ ਪੰਜਾਬੀ ਜਿਹੜੇ ਗਏ ਸੀ ਉੱਥੇ, ਉਹਨਾਂ ਵੱਲੋਂ ਇੰਨੀ ਗੱਲ ਆਖੀ ਗਈ ਹੈ ਕਿ ਸਾਨੂੰ ਇਸ ਅਫਸਰ ਵੱਲੋਂ ਅੱਤਵਾਦੀ ਕਿਹਾ ਗਿਆ ਗਿਆ, ਸਾਨੂੰ ਬੇਇੱਜ਼ਤ ਕੀਤਾ ਗਿਆ। ਉਹਨਾਂ ਨੇ ਫਿਰ ਉੱਥੇ ਧਰਨਾ ਲਗਾ ਦਿੱਤਾ ਗਿਆ ਤੇ ਫਿਰ ਉਸ ਤੋਂ ਬਾਅਦ ਜਿਹੜੇ ਗਏ ਉੱਥੋਂ ਦੇ ਐਸਐਸਪੀ ਵੱਲੋਂ ਤੁਰੰਤ ਹੀ ਪਲੀਹਾ ਦੇ ਜਿਹੜੇ ਕੋਤਵਾਲ ਹੈਗੇ ਸੀ ਉਹਨਾਂ ਨੂੰ ਉੱਥੋਂ ਤੁਰੰਤ ਪ੍ਰਭਾਵ ਤੋਂ ਹਟਾ ਦਿੱਤਾ ਗਿਆ ਗਾ। ਦੇਰ ਰਾਤ ਪੁੱਜੇ ਵਧੀਕ ਐਸਪੀ ਨੇਪਾਲ ਸਿੰਘ ਨੇ ਧਰਨੇ ਵਾਲੀ ਥਾਂ ਤੇ ਪਹੁੰਚ ਕੇ ਗਿਆ, ਉੱਥੋਂ ਉਹਨਾਂ ਨੂੰ ਜਿਹੜਾ ਹਟਾ ਦਿੱਤਾ ਗਿਆ ਕੋਤਵਾਲ ਨੂੰ। ਉਹ ਨਾਲ ਦੇ ਨਾਲ ਜਿਹੜਾ ਇਸ ਗੱਲ ਦਾ ਐਲਾਨ ਕੀਤਾ ਤੇ ਫਿਰ ਉੱਥੋਂ ਦੇ ਜਿਹੜਾ ਧਰਨਾ ਲਗਾਇਆ ਉਹ ਉਠਾਇਆ ਗਿਆ ਗਾ। ਇੱਕ ਸ਼ਰਮਨਾਕ ਘਟਨਾ ਜਿਹੜੀ ਹੈਗੀ ਨਿਕਲ ਕੇ ਸਾਹਮਣੇ ਆਈ ਹੈ ਕਿ ਯੂਪੀ ਦੇ ਲਖੀਮਪੁਰ ਖੀਰੀ ਦੇ ਵਿੱਚ ਸਿੱਖ ਭਾਈਚਾਰੇ ਨੂੰ ਜਿਹੜਾ ਗਾਇਆ ਅੱਤਵਾਦੀ ਕਹਿਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ। ਇਹ ਜਿਹੜੀ ਸ਼ਬਦ ਸ਼ਬਦਾਵਲੀ ਜਿਹੜੀ ਹੈਗੀ ਵਰਤਣ ਤੋਂ ਬਾਅਦ ਉੱਥੋਂ ਦੇ ਲੋਕਾਂ ਵੱਲੋਂ ਜਿਹੜਾ ਕਾਫੀ ਭਾਰੀ ਰੋਸ ਪਾਇਆ ਗਿਆ ਸੀ। ਇਸ ਤੋਂ ਬਾਅਦ ਉਹਨਾਂ ਨੇ ਉੱਥੇ ਧਰਨਾ ਲਗਾ ਦਿੱਤਾ ਗਿਆ ਕਿ ਫਿਰ ਡੀਐਸਪੀ ਤੇ ਐਸਐਸਪੀ ਸਾਹਿਬ ਉਹਨਾਂ ਨੇ ਪਹੁੰਚ ਕੇ ਉਸ ਜਿਹੜਾ ਹੈਗਾ ਸੀ ਕੋਤਵਾਲ ਨੂੰ ਤੁਰੰਤ ਹੀ ਉਹ ਉਹਨੂੰ ਆਪਣੇ ਪ੍ਰਭਾਵ ਤੋਂ ਜਿਹੜਾ ਹਟਾ ਦਿੱਤਾ ਗਿਆ। ਉਹ ਜਿਹੜਾ ਧਰਨਾ ਉੱਥੋਂ ਉਠਵਾਇਆ ਗਿਆ ਕਿ ਇੰਨੀ ਗੱਲ ਆਖੀ ਗਈ ਕਿ ਇਹ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਹੈਗੀ ਜੋ ਨਹੀਂ ਹੋਣੀ ਚਾਹੀਦੀ ਸੀ, ਅਸੀਂ ਤੁਰੰਤ ਕਾਰਵਾਈ ਕਰ ਦਿੱਤੀ ਗਈ।
आपने अभी बोला सर।
आप कैसे बोले आतंक कर रहे हैं हम लोग?
तमाशा ना करें। हम कहाँ तमाशा कर रहे हैं सर? खड़े हैं, जब पानी कम होगा निकल जाएंगे।
हम लोग आतंक कर रहे हैं, आप लोग आतंकवादी बता रहे हैं हमें। उस दिन ही आप लोग आए थे आतंकवादी बताने।
जिस दिन आप बाबा जी के आगे पीछे घूम रहे थे। अगर हम लोग आतंकवादी तो यहीं पे गोली मार दीजिए हम लोगों को, बस सीधी बात है हम लोगों की। हम आप लोग कह रहे हैं कि हम लोग आतंक बना रहे हैं।
तुम्हारे जैसे उपद्रवियों के साथ।
हाँ ठीक है, रहने दो, हम लोग उपद्रवादी जो भी हम लोगों को रहने दो, आप जाइए। आप लोग आतंकवादी बता रहे हैं अभी हम लोगों को। ਓਏ ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੂੰ।
इधर आ जाओ, इधर आ जाओ। मुंह क्यों ढक रहे हो? शर्म आ रही है?
नहीं, शर्म हम लोगों को कहेगी।
आगे बढ़ो, आगे बढ़ो, कावड़ आ रही है, आगे बढ़ो। किनारे होइए, किनारे।
ਆਉਣ ਵਾਲੀਆਂ ਅਮਰੀਕਾ ਦੀਆਂ ਚੋਣਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਕਮਲਾ ਹੈਰਿਸ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਚੋਣ ਦੀ ਬਹਿਸ ਲਈ ਉਹ ਤਿਆਰ ਹੈ ਟਰੰਪ ਦੇ ਨਾਲ, ਜਲਦ ਹੀ ਕਰਨਗੇ ਉਹ ਉਹਨਾਂ ਦੇ ਨਾਲ ਬਹਿਸ। ਜੀ ਹਾਂ, ਇੰਟਰਨੈਸ਼ਨਲ ਡੈਸਕ। ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਕਮਲਾ ਹੈਰਿਸ ਨੇ ਵੀਰਵਾਰ ਨੂੰ ਕਿਹਾ ਕਿ ਉਹ ਡੋਨਲਡ ਟਰੰਪ ਨਾਲ ਚੋਣ ਬਹਿਸ ਕਰਨ ਲਈ ਤਿਆਰ ਹੈ। ਉਹਨਾਂ ਨੇ ਖੁਦ ਨੂੰ ਟਰੰਪ ਲਈ ਵੱਡੀ ਚੁਣੌਤੀ ਦੱਸਿਆ ਹੈ ਅਤੇ ਟਰੰਪ ਨੇ ਤੇ ਦੋਸ਼ ਵੀ ਲਗਾਇਆ ਹੈ ਕਿ ਉਹ ਦਸ ਸਤੰਬਰ ਨੂੰ ਹੋਣ ਵਾਲੀ ਬਹਿਸ ਤੋਂ ਪਿੱਛੇ ਹਟਣਾ ਚਾਹੁੰਦੇ ਹਨ। ਕਮਲਾ ਹੈਰਿਸ ਹੁਣ ਤੱਕ ਇੰਡੀਆਨਾ ਅਤੇ ਟੈਕਸਾਸ ਦੇ ਨਾਲ-ਨਾਲ ਜੁਆਇੰਟ ਬੇਸ ਐਂਡਰਿਊਜ਼ ਦਾ ਦੌਰਾ ਕਰ ਚੁੱਕੀ ਹੈ। ਉਸ ਨੇ ਸਾਂਝੇ ਤੌਰ ਤੇ ਕਿਹਾ ਹੈ ਕਿ ਮੈਂ ਸਾਰੇ ਵੋਟਰਾਂ ਦਾ ਸਨਮਾਨ ਕਰਦੀ ਹਾਂ ਅਤੇ ਮੈਂ ਜਾਣਦੀ ਹਾਂ ਕਿ ਸਾਰੇ ਵੋਟਰ ਚੋਣ ਬਹਿਸ ਨੂੰ ਸਕਰੀਨ ਤੇ ਦੇਖਣ ਲਈ ਉਤਸੁਕ ਹਨ, ਜਿਸ ਲਈ ਮੈਂ ਪੂਰੀ ਤਰ੍ਹਾਂ ਤਿਆਰ ਹਾਂ। ਇਹ ਯੋਜਨਾ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਇਸ ਬਿਆਨ ਤੇ ਕਮਲਾ ਹੈਰਿਸ ਦੇ ਇਹ ਬਿਆਨ ਤੇ ਜਿੱਥੇ ਰਾਜਨੀਤੀ ਕਾਫੀ ਗਰਮਾ ਚੁੱਕੀ ਗਈ ਹੈ, ਉੱਥੇ ਇੱਕ ਵੱਡਾ ਚੈਲੰਜ ਵੀ ਕਰ ਦਿੱਤਾ ਗਿਆ ਹੈਗਾ ਟਰੰਪ ਨੂੰ, ਕਿਉਂਕਿ ਟਰੰਪ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਹੈਗੇ ਨੇ। ਉਹਨਾਂ ਅੱਗੇ ਕਿਹਾ ਕਿ ਪਿਛਲੀ ਚੋਣ ਬਹਿਸ ਵਿੱਚ ਬਾਈਡਨ ਅਤੇ ਟਰੰਪ ਸਨ ਆਮਨੋ ਆਮੋ ਸਾਹਮਣੇ। ਦਸ ਸਤੰਬਰ ਨੂੰ ਹੋਣ ਵਾਲੀ ਇਹ ਬਹਿਸ ਉਹਨਾਂ ਦੇ ਬਹਿਸਾਂ ਵਿੱਚੋਂ ਇੱਕ ਹੈ ਜੋ ਕਿ ਰਾਸ਼ਟਰਪਤੀ ਜੋ ਬਾਈਡਨ ਅਤੇ ਟਰੰਪ ਵਿਚਕਾਰ ਹੋਈਆਂ ਸਨ। ਇਸ ਤੋਂ ਪਹਿਲਾਂ ਇਹ ਸਤਾਈ ਜੂਨ ਨੂੰ ਹੋਈ ਸੀ, ਜਿਸ ਵਿੱਚ ਡੋਨਲਡ ਟਰੰਪ ਅਤੇ ਜੋ ਬਾਈਡਨ ਆਮੋ ਸਾਹਮਣੇ ਸਨ। ਮਾੜੇ ਪ੍ਰਦਰਸ਼ਨ ਤੋਂ ਬਾਅਦ ਬਾਈਡਨ ਨੇ ਹਾਲ ਹੀ ਵਿੱਚ ਆਪਣੇ ਆਪ ਨੂੰ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰੀ ਤੋਂ ਵਾਪਸ ਲੈ ਲਿਆ ਸੀ ਅਤੇ ਕਮਲਾ ਹੈਰਿਸ ਨੂੰ ਆਪਣੇ ਉੱਤਰਾਧਿਕਾਰੀ ਵਜੋਂ ਸਮਰਥਨ ਦਿੱਤਾ। ਟਰੰਪ ਨੇ ਕਿਹਾ ਕਿ ਉਹ ਬਹਿਸ ਨੂੰ ਫੋਕਸ ਨਿਊਜ਼ ਤੇ ਲਿਜਾਣਾ ਚਾਹੁੰਦੇ ਹਨ, ਜੋ ਪਹਿਲਾਂ ਹੀ ਸੀ ਐਨ ਐਨ ਦੁਆਰਾ ਆਯੋਜਿਤ ਕੀਤਾ ਗਿਆ ਸੀ। ਟਰੰਪ ਨੇ ਇਹ ਵੀ ਕਿਹਾ ਕਿ ਉਹ ਇੱਕ ਤੋਂ ਇੱਕ ਵੱਧ ਵਾਰ ਹੈਰਿਸ ਦਾ ਸਾਹਮਣਾ ਕਰਨ ਲਈ ਤਿਆਰ ਹਨ। ਉਧਰ ਭਾਰਤੀ ਅਮਰੀਕੀਆਂ ਨੇ ਬਾਈਡਨ ਦਾ ਫੈਸਲੇ ਦਾ ਕੀਤਾ ਸਵਾਗਤ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੋ ਹਜ਼ਾਰ ਚੌਵੀ ਵਿੱਚ ਹੋਣ ਵਾਲੀ ਰਾਸ਼ਟਰਪਤੀ ਚੋਣਾਂ ਤੋਂ ਹਟ ਗਏ ਹਨ। ਇਸੇ ਫੈਸਲੇ ਨਾਲ ਅਮਰੀਕਾ ਵਿੱਚ ਸਿਆਸੀ ਹਲਚਲ ਮਚ ਚੁੱਕੀ ਹੈਗੀ ਆ। ਬਾਈਡਨ ਦੀ ਵਿਰੋਧੀ ਰਿਪਬਲਿਕ ਪਾਰਟੀ ਦੇ ਉਮੀਦਵਾਰ ਉਸ ਦੇ ਅਸਤੀਫੇ ਦੀ ਮੰਗ ਕਰ ਰਹੇ ਹਨ। ਦੂਜੇ ਪਾਸੇ ਭਾਰਤੀ ਅਮਰੀਕੀਆਂ ਨੇ ਬਾਈਡਨ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ ਤੇ ਭਾਰਤੀ ਅਮਰੀਕੀਆਂ ਨੇ ਕਿਹਾ ਕਿ ਜੇ ਜੋ ਬਾਈਡਨ ਲਈ ਇਹ ਇੱਕ ਮੁਸ਼ਕਲ ਫੈਸਲਾ ਰਿਹਾ ਹੋਵੇਗਾ, ਪਰ ਵਿਸ਼ਵ ਪੱਧਰ ਤੇ ਅਮਰੀਕਾ ਨੂੰ ਸਰਵ ਉੱਚ ਰੱਖਣ ਲਈ ਕਦਮ ਚੁੱਕਣੇ ਜ਼ਰੂਰੀ ਸੀ। ਭਾਰਤੀ ਅਮਰੀਕੀਆਂ ਦਾ ਕਿਹਾ ਕਿ ਜਿਸ ਤਰ੍ਹਾਂ ਇੱਕ ਸਿਪਾਹੀ ਜੰਗ ਦੇ ਮੈਦਾਨ ਦੇ ਵਿੱਚ ਯੋਗਦਾਨ ਪਾਉਂਦਾ ਹੈ, ਉਸੇ ਤਰ੍ਹਾਂ ਹੀ ਬਾਈਡਨ ਨੇ ਵੀ ਅਮਰੀਕੀ ਨੂੰ ਅਮਰੀਕਾ ਨੂੰ ਸਰਵ ਉੱਤਮ ਬਣਾਉਣ ਲਈ ਆਪਣਾ ਅੰਤਿਮ ਯੋਗਦਾਨ ਦਿੱਤਾ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਟਰੰਪ ਦੇ ਇਸ ਬਿਆਨ ਨੇ ਸਿਆਸਤ ਦੇ ਵਿੱਚ ਭੂਚਾਲ ਲਿਆ ਦਿੱਤਾ ਗਿਆ ਗਿਆ। ਉਹਨਾਂ ਵੱਲੋਂ ਆਖਿਆ ਗਿਆ ਗਾ ਕਿ ਬਿਡੇਨ ਨੂੰ ਰਾਸ਼ਟਰਪਤੀ ਦੌੜ ਤੋਂ ਹਟਣ ਦੀ ਦਿੱਤੀ ਗਈ ਸੀ ਧਮਕੀ, ਇਹ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਵੱਲੋਂ ਕਿਹਾ ਗਿਆ ਗਿਆ। ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਚੋਣਾਂ ਵਿੱਚ ਰਿਪਬਲਿਕ ਪਾਰਟੀ ਦੇ ਉਮੀਦਵਾਰ ਡੋਨਾਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਜੋ ਬਿਡੇਨ ਨੂੰ ਚੋਣ ਦੌੜ ਵਿੱਚੋਂ ਪਿੱਛੇ ਹਟਣ ਲਈ ਮਜਬੂਰ ਕੀਤਾ ਗਿਆ ਹੈ, ਇਹ ਇਸ ਨੂੰ ਡੈਮੋਕ੍ਰੈਟਿਕ ਪਾਰਟੀ ਵੱਲੋਂ ਕੀਤਾ ਗਿਆ ਇੱਕ ਤਖਤਾ ਪਲਟ ਕਰਾਰ ਦਿੱਤਾ ਗਿਆ ਹੈ। ਸਾਬਕਾ ਰਾਸ਼ਟਰਪਤੀ ਨੇ ਸ਼ਨੀਵਾਰ ਨੂੰ ਮਿਨੀਸੋਟਾ ਵਿੱਚ ਇੱਕ ਚੋਣ ਰੈਲੀ ਕਿਹਾ ਗਿਆ ਕਿ ਅਸਲ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਨੇਤਾਵਾਂ ਦੁਆਰਾ ਇੱਕ ਤਖਤਾ ਪਲਟ ਸੀ। ਇਹ ਇੱਕ ਅਜਿਹੇ ਵਿਅਕਤੀ ਦਾ ਤਖਤਾ ਪਲਟ ਸੀ ਜਿਸ ਦੀਆਂ ਇੱਕ ਕਰੋੜ ਚਾਲੀ ਲੱਖ ਵੋਟਾਂ ਸਨ। ਉਹ ਬਿਡੇਨ ਜੋ ਚੋਣ ਲੜਨਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਡੈਮੋਕ੍ਰੈਟਿਕ ਪਾਰਟੀ ਦੇ ਨੇਤਾਵਾਂ ਨੇ ਬਿਡੇਨ ਨੂੰ ਚੋਣ ਲੜਨ ਦੀ ਇਜਾਜ਼ਤ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਗਿਆ ਹੈ। ਟਰੰਪ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ। ਟਰੰਪ ਦੀ ਉਮਰ ਇਸ ਵੇਲੇ ਅਠੱਤਰ ਸਾਲ ਦੇ ਕਰੀਬ ਹੈਗੀ। ਉਹਨਾਂ ਨੇ ਦੋਸ਼ ਲਗਾਇਆ ਕਿ ਡੈਮੋਕ੍ਰੈਟਿਕ ਪਾਰਟੀ ਨੇ ਪੰਜਵੀਂ ਸੋਧ ਨਾਲ ਬਿਡੇਨ ਨੂੰ ਧਮਕੀ ਦਿੱਤੀ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਬਿਡੇਨ ਨੂੰ ਕਿਹਾ ਸੀ ਕਿ ਉਹ ਪਿੱਛੇ ਹਟ ਜਾਵੇ ਦੇ ਜਾਂ ਫਿਰ ਜਾਲੀ ਖਬਰਾਂ ਪ੍ਰਕਾਸ਼ਿਤ ਕਰਕੇ ਉਹਨਾਂ ਨੂੰ ਬਹਾਦਰ ਕਿਹਾ ਗਿਆ ਗਿਆ, ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਉਹਨਾਂ ਨਾਲ ਬਹੁਤ ਬੁਰਾ ਸਲੂਕ ਜਿਹੜਾ ਗਿਆ ਕੀਤਾ ਗਿਆ ਗਿਆ। ਇਹ ਰਾਸ਼ਟਰ ਸਾਬਕਾ ਰਾਸ਼ਟਰਪਤੀ ਟਰੰਪ ਵੱਲੋਂ ਜਿਹੜਾ ਗਿਆ ਉਹ ਇਲਜ਼ਾਮ ਲਗਾਏ ਗਏ ਗਏ ਨੇ ਦੂਜੀ ਪਾਰਟੀ ਉੱਤੇ। ਜੀ ਹਾਂ, ਬਿਡੇਨ ਇਕਾਸੀ ਇਕਿਆਸੀ ਸਾਲ ਦੀ ਉਮਰ ਹੋ ਚੁੱਕੀ ਉਹਨਾਂ ਦੀ ਕਿ ਵੀਹ ਜੁਲਾਈ ਨੂੰ ਉਹਨਾਂ ਵੱਲੋਂ ਰਾਸ਼ਟਰਪਤੀ ਦੀ ਚੋਣ ਦੀ ਦੌੜ ਵਿੱਚੋਂ ਆਪਣਾ ਨਾਮ ਜਿਹੜਾ ਗਾ ਸੀ ਉਹ ਪਿੱਛੇ ਲੈ ਲਿੱਤਾ ਗਿਆ ਸੀ ਕਿ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਚੋਣਾਂ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਵਜੋਂ ਜਿਹੜਾ ਹੈ ਉਹ ਐਲਾਨ ਕਰ ਦਿੱਤਾ ਗਿਆ ਗਾ ਸੀ। ਹੁਣ ਲਗਾਤਾਰ ਜਿਹੜੀਆਂ ਖਬਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ, ਕਿਉਂਕਿ ਤਕਰੀਬਨ ਨਵੰਬਰ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਚੋਣ ਦੀ ਜਿਹੜੀ VOTING ਜਿਹੜੀ ਸ਼ੁਰੂ ਹੋਵੇਗੀ, ਉਹ ਤੋਂ ਪਹਿਲਾਂ ਹੀ ਹੁਣ ਰਾਜਨੀਤਿਕ ਵਿੱਚ ਵੱਡਾ ਭੁਚਾਲ ਆ ਚੁੱਕਾ ਗਾ। ਹੁਣ ਦੇਖਣਾ ਹੋਏਗਾ ਕਿ ਜਿਹੜੀ ਜਿਹੜੀ ਟਰੰਪ ਜਿਹੜੇ ਹੈਗੇ ਆ ਇਸ ਇਲੈਕਸ਼ਨ ਦੇ ਵਿੱਚ ਫਿਰ ਇੱਕ ਵਾਰ ਰਾਸ਼ਟਰਪਤੀ ਬਣਦੇ ਨੇ ਕਿ ਜਾਂ ਫਿਰ ਉਪ ਰਾਸ਼ਟਰਪਤੀ ਕਮਲਾ ਹੈਰਿਸ ਉਹ ਬਣਦੇ ਨੇ ਹੁਣ ਆਉਣ ਵਾਲੇ ਜਿਹੜੇ ਹੈਗੇ ਅਮਰੀਕਾ ਦੇ ਰਾਸ਼ਟਰਪਤੀ।
Pandit Kalidas is a master of astrology who is helping people get a better life. His services are get your ex-love back, black magic removal and evil spirit removal, psychic reading, spiritual healing, Vashikaran specialist, family problem solutions, negative energy removal, job and business problems, health problems and astrology and horoscope readings are his areas of expertise where he is able to suggest accurate remedies to solve the issues. You can get in touch with him at one five one zero, eight five zero, six three eight five.